ਕੀ ਕੀ ਮਾਰਿਆ?
ਮੇਰੇ ਸਿਰ 'ਚ ਕੜਾ ਮਾਰਿਆ ਤੇ ਚਪੇੜਾਂ ਮਾਰੀਆਂ।
ਕਿੱਥੇ ਮਾਰਿਆ? ਸਕੂਲ ਦੇ ਬਾਹਰ?
ਸਕੂਲ ਦੇ ਬਾਹਰ ਹੀ ਸਾਈਡ ਤੇ।
ਸਕੂਲਾਂ ਦੇ ਵਿੱਚ ਹੀ ਆਈ ਹੋਣ ਲੱਗ ਗਿਆ।
ਅਸੀਂ ਤਾਂ ਅੱਛੇ ਲਈ ਪਾਇਆ ਜੀ ਸਕੂਲੇ, ਦੱਸੋ ਸਾਨੂੰ ਕੀ ਪਤਾ ਸਕੂਲ 'ਚ ਇੱਦਾਂ ਦਾ ਕੰਮ ਹੋ ਰਿਹਾ। ਫਿਰ ਬੱਚੇ ਨੂੰ ਇਹ ਗੱਲ ਕਹਿੰਦੇ ਆ ਕਿ ਦੁਬਾਰਾ ਤੂੰ ਜੇ ਪੁਲਿਸ ਸ਼ਿਕਾਇਤ ਕੀਤੀ, ਤੈਨੂੰ ਹੋਰ ਮਾਰਾਂਗੇ।
ਕੰਪਲੇਂਟ ਕਰੇਗਾ ਤਾਂ ਤੇਰੇ ਤੇ ਹੋਰ ਕੁੱਟਾਂਗੇ।
ਕਹਿੰਦੇ ਜੇ ਮੇਰਾ ਨਾਮ ਕੱਟਿਆ ਗਿਆ ਜਾਂ ਤੂੰ ਪੁਲਿਸ ਕੰਪਲੇਂਟ ਕਰੇਂਗਾ, ਫਿਰ ਤੈਨੂੰ ਦੇਖ ਲਾਂਗੇ।
ਪ੍ਰਾਈਵੇਟ ਸਕੂਲਾਂ 'ਚੋਂ ਇਹਨਾਂ ਨੇ ਕੱਢ ਕੇ, ਚਲੋ ਸਰਕਾਰ ਦੇ ਵੱਲ ਦੇਖ ਕੇ ਵੀ ਚਲੋ ਸਰਕਾਰੀ ਸਕੂਲਾਂ 'ਚ ਸ਼ਾਇਦ ਇਹ ਚੀਜ਼ ਨਹੀਂ ਹੋਊਗੀ, ਪਰ ਜੋ ਪ੍ਰਾਈਵੇਟ ਸਕੂਲਾਂ ਦੇ ਉਹੀ ਪੈਟਰਨ ਤੇ ਬਦਮਾਸ਼ੀ ਇੱਥੇ ਹੋ ਰਹੀ ਹੈ।
ਮੈਂ ਕਿਹਾ ਵੀ ਇਹਨਾਂ ਨੂੰ ਇਦਾਂ ਕਰੋ, ਇਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਨਾ ਤੁਸੀਂ ਥਾਣੇ ਭੇਜੋ, ਇਹਨਾਂ ਨੂੰ ਸਮਝਾ ਕੇ ਜੇ ਤੇ ਰਾਜੀਨਾਮਾ ਹੋ ਜਾਏਗਾ ਠੀਕ ਆ, ਉਹਨਾਂ ਤੱਕ ਇਹਨਾਂ ਨੂੰ ਇੱਥੋਂ ਟਰਮੀਨੇਟ ਕਰੋ, ਠੀਕ ਆ। ਇਹਨਾਂ ਨੂੰ ਸਕੂਲੇ ਵੜਨ ਨਹੀਂ ਦੇਣਾ ਤੁਸੀਂ ਜਿੰਨਾ ਤੱਕ ਆਪਣੇ ਮਾਂ ਪੇਰੈਂਟਸ ਨੂੰ ਕੀ ਪਤਾ ਲੱਗੇ ਵੀ ਸਾਡਾ ਬੱਚਾ ਇਦਾਂ ਕਰਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕਹਿੰਦੇ ਨੇ ਵਧੀਆ ਸਕੂਲ 'ਚ ਬੱਚੇ ਪੜ੍ਹਾਉਂਗੇ ਤਾਂ ਐਜੂਕੇਸ਼ਨ ਵਧੀਆ ਮਿਲ ਜੇਗੀ। ਅਗਰ ਵਧੀਆ ਸਕੂਲ ਸਰਕਾਰੀ ਹੋਣ ਤਾਂ ਐਜੂਕੇਸ਼ਨ ਵੀ ਵਧੀਆ ਮਿਲਦੀ ਹੈ, ਲੇਕਿਨ ਸਰਕਾਰੀ ਸਕੂਲਾਂ ਦੇ ਵਿੱਚ ਹੀ ਗੁੰਡਾਗਰਦੀ ਦੇਖਣ ਨੂੰ ਮਿਲਦੀ ਹੈ। ਛੋਟੀ ਛੋਟੀ ਉਮਰਾਂ ਦੇ ਬੱਚੇ ਨੇ ਬੱਚੇ ਦੇ ਸ਼ਰਟ ਦੇ ਪਿੱਛੇ ਇੱਕ ਗਲਤ ਚੀਜ਼ ਬਣਾ ਦਿੱਤੀ। ਜਦੋਂ ਬੱਚੇ ਨੇ ਇਹਦਾ ਵਿਰੋਧ ਕੀਤਾ ਤਾਂ ਉਸ ਦੇ ਨਾਲ ਬੱਚਿਆਂ ਨੂੰ ਹੋਰ ਨੂੰ ਬੁਲਾ ਕੇ ਉਸ ਨਾਲ ਕੁੱਟਮਾਰ ਕਰ ਦਿੱਤੀ। ਇਹ ਮਾਮਲਾ ਥਾਣਾ ਡਿਵੀਜ਼ਨ ਨੰਬਰ 7 ਪਹੁੰਚ ਗਿਆ। 7 'ਚ ਪਹੁੰਚਣ ਤੋਂ ਬਾਅਦ ਇਹ ਬੱਚਾ ਵੀ ਉੱਥੇ ਹੈ। ਕੀ ਨਾਮ ਪੁੱਤ?
ਪ੍ਰੀਤ ਵਰਮਾ।
ਪ੍ਰੀਤ, ਹੋਇਆ ਕੀ ਸੀਗਾ?
ਮੈਮ ਨੇ ਮੈਨੂੰ ਪੁੱਛਿਆ ਵੀ ਬੇਟਾ ਦੱਸੋ ਆ ਕਿਹਨੇ ਕਿਹਨੇ ਕੀਤਾ ਵਾ, ਤੇ ਮੈਂ ਗਲਤ ਕੁਛ ਬਣਾਤਾ ਸੀ ਸ਼ਰਟ ਤੇ, ਕਿਸੇ ਮੁੰਡੇ ਦੇ ਬਣਾਤਾ ਸੀ, ਮੇਰਾ ਫਰੈਂਡ ਹੀ ਸੀਗਾ ਤੇ ਮੈਨੂੰ ਪਤਾ ਸੀ ਵੀ ਇਹਨੇ ਬਣਾਇਆ।
ਕੀ ਬਣਾਇਆ ਸੀ ਤੁਹਾਡੇ ਨਾਲ, ਕੀ ਕੀਤਾ ਸੀ? ਹਾਂ,
ਮੈਂ ਮੈਮ ਨੂੰ ਕਿਹਾ, ਮੈਮ ਇਹਨੇ ਬਣਾਇਆ ਵੀ ਇੱਦਾਂ ਇੱਦਾਂ ਕਰਕੇ। 2-3 ਦਿਨ ਤਾਂ ਲੰਘ ਗਏ, ਫਿਰ ਮੈਂ ਕਦੀ ਘਰਦਿਆਂ ਨਾਲ ਚੱਲ ਗਿਆ, ਕਦੀ ਛੇਤੀ ਚੱਲ ਗਿਆ ਆਟੋ 'ਤੇ।
ਹੂੰ
ਅਤੇ ਉਸ ਦਿਨ ਮੈਨੂੰ ਆਟੋ ਨਹੀਂ ਮਿਲਿਆ, ਮੈਂ ਕਿਹਾ ਥੋੜ੍ਹਾ ਜਿਹਾ ਅੱਗੇ ਜਾ ਕੇ ਆਟੋ ਫੜ ਲੈਂਦਾ। ਉੱਥੇ ਉਹ ਆਟੋ 'ਤੇ ਖੜ੍ਹੇ ਹੋਏ, ਮੈਂ ਅਤੇ ਆਹ ਇਹਨਾਂ ਨੇ ਆਹ ਸੀ ਅਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀ।
ਹੂੰ ਹੂੰ
ਮੈਨੂੰ ਇਹਨਾਂ ਨੇ ਬੈਗ ਫੜ ਕੇ ਪਿੱਛੇ ਖਿੱਚ ਲਿਆ, ਜਿੱਥੇ ਉਹ ਇੱਥੇ ਸਕੂਲ ਦੇ ਨਾਲ ਕੂੜੇ ਵਾਲਾ ਵਾ, ਇਹਨਾਂ ਨੇ ਉੱਥੇ ਖਿੱਚ ਲਿਆ ਅਤੇ ਕਹਿੰਦੇ ਵੀ ਦੱਸ ਇਹਦਾ ਨਾਮ ਕਾਹਤੇ ਲਿਆ ਤੂੰ, ਇਹ ਤੂੰ ਜਾਣ ਕੇ ਲਿਆ ਨਾ ਵੀ ਇੱਦਾਂ ਦਾ ਕਰਕੇ ਇਹਨਾਂ ਨੇ ਗੱਲ ਕੀਤੀ।
ਹਾਂ ਹੂੰ ਹੂੰ
ਫਿਰ ਇਹਨਾਂ ਨੇ ਮੈਨੂੰ ਕੁੱਟਿਆ ਵੀ, ਮੇਰੇ ਸਿਰ 'ਚ ਕੜਾ ਮਾਰਿਆ ਅਤੇ ਇੱਥੇ ਨਾਖੂਨ ਮਾਰੇ ਅਤੇ ਕਹਿੰਦੇ ਵੀ ਇਹ।
ਹਾਂ ਹੂੰ। ਕਿੰਨਵੀਂ ਕਲਾਸ 'ਚ ਪੜ੍ਹਦੇ ਤੁਸੀਂ?
8th। ਮੈਂ ਇੱਥੇ ਆਇਆ, ਮੈਂ ਮੈਮ ਕੋਲ ਕੰਪਲੇਂਟ ਕੀਤੀ, ਮੈਮ ਇੱਦਾਂ ਇੱਦਾਂ ਕਰਕੇ ਗੱਲ ਹੋਈ ਆ। ਅੰਦਰ ਸੀਨੀਅਰ ਮੈਮ ਕੋਈ ਬੈਠੇ ਸੀਗੇ ਅਤੇ ਆ ਇੱਥੋਂ ਆ ਇੱਥੇ ਸੀਗੇ, ਉੱਥੇ ਉਹ ਵਾਲੇ ਗੇਟ 'ਤੇ ਜਿਹੜੀ ਐਂਟਰੀ ਹੁੰਦੀ ਆ, ਇੱਥੋਂ ਆ ਭੱਜਿਆ ਭੱਜਿਆ ਇੱਥੇ ਤੱਕ ਪਹੁੰਚ ਗਿਆ।
ਹੂੰ ਹਾਂ ਹਾਂ
ਜਦੋਂ ਮੇਰੀ ਕਲਾਸ ਦੇ ਦੋਸਤਾਂ ਨੇ ਦੇਖਿਆ ਵੀ ਮੇਰੇ ਦੋਸਤਾਂ ਨੇ ਦੇਖਿਆ, ਪੇੜ ਪਿੱਛੇ ਲੁੱਕ ਗਿਆ ਅਤੇ ਮੈਡਮ ਕਹਿੰਦੇ ਵੀ ਕੋਈ ਭੱਜਿਓ ਨਾ, ਮੈਂ ਨਹੀਂ ਤਾਂ ਪਿੱਛੇ ਪੁਲਿਸ ਲਾ ਦੂੰਗੀ ਤੁਹਾਡੇ।
ਹੂੰ ਹੂੰ।
ਅਤੇ ਮੈਡਮ ਨੂੰ ਉਹ ਕਹਿੰਦੇ ਵੀ ਆਹ ਕਹਿੰਦਾ, ਜਿਹੜੇ ਮੁੰਡੇ ਸੀਗੇ ਉਹ ਕਹਿੰਦੇ ਵੀ ਆਹ ਦੇਖੋ ਮੇਰੇ ਨੇ ਡੰਡਾ ਮਾਰਿਆ, ਪਰ ਡੰਡਾ ਤਾਂ ਮਾਰਿਆ ਨਹੀਂ ਸੀ, ਉਹਦੇ ਪਹਿਲਾਂ ਹੀ ਹੱਥ 'ਤੇ ਗਰਮ ਪੱਟੀ ਕਰਾ ਕੇ ਆਇਆ ਸੀ।
ਪੁੱਤ, ਮੈਨੂੰ ਇਹ ਗੱਲ ਦੱਸ, ਤੁਹਾਡੇ ਕੀ ਕੀ ਮਾਰਿਆ?
ਮੇਰੇ ਸਿਰ 'ਚ ਕੜਾ ਮਾਰਿਆ ਅਤੇ ਚਪੇੜਾਂ ਮਾਰੀਆਂ।
ਕਿੱਥੇ ਮਾਰਿਆ? ਸਕੂਲ ਦੇ ਬਾਹਰ?
ਸਕੂਲ ਦੇ ਬਾਹਰ ਹੀ ਸਾਈਡ 'ਤੇ।
ਕਿੰਨੇ ਸਾਲ ਦੇ ਹੋ?
ਮੈਂ 13।
13 ਸਾਲ ਦੇ ਹੋ। ਬਾਈ ਅੱਗੇ ਤੂੰ ਕਿੰਨੇ ਸਾਲ ਦਾ ਹੈ?
ਮੈਂ 15।
15 ਸਾਲ ਦਾ। ਖੂਨ 'ਚ ਕੋਈ ਬਦਮਾਸ਼ੀ ਹੈ?
ਨਹੀਂ।
ਪੜਨ ਜਾਂਦੇ ਹੋ ਨਾ, ਸੰਸਕਾਰ ਲੈਣ ਜਾਂਦੇ ਹੋ ਨਾ ਸਕੂਲਾਂ 'ਚ? ਇਹ ਤਾਂ ਹੈ ਨਹੀਂਗਾ ਕਿ ਸਕੂਲਾਂ ਦੇ ਵਿੱਚ ਸੰਸਕਾਰ ਨਾ ਮਿਲੇ।
ਮਿਲਦੀ ਹੈ।
ਪੜਨ ਵਾਸਤੇ ਕਾਹਦੇ ਜਾਂਦੇ ਹੋ? ਕੁਛ ਸਿੱਖਣ ਵਾਸਤੇ ਪੜ੍ਹਦੇ ਹੋ?
ਯੈਸ।
ਇਹ ਗੁੰਡਾਗਰਦੀ ਕਿਉਂ ਕਰਨੀ ਪੁੱਤ? ਹਜੇ ਉਮਰਾਂ ਕੀ ਤੁਹਾਡੀਆਂ? ਕਿੰਨੇ ਸਾਲ ਦਾ? 15?
ਮੈਂ ਆਹੋ।
ਤੇ ਗੁੰਡਾਗਰਦੀ ਕਿਉਂ ਕਰਨੀ ਪੁੱਤ? ਮਾਂ ਪਿਓ ਤੁਹਾਡੇ ਥਾਣੇ ਦੇ ਬਾਹਰ ਆ ਜਾਣ, ਚੰਗੀ ਗੱਲਾਂ ਲੱਗਦੀਆਂ ਨੇ?
ਮੈਂ ਇਹਨੂੰ ਮਾਰਿਆ ਹੀ ਨਹੀਂ।
ਇਹ ਫੇਰ ਝੂਠ ਬੋਲ ਰਿਹਾ।
ਇਹਦੀ ਗਲਤੀ ਹੈ ਕਿ ਮੈਂ ਬੰਦੇ ਬੁਲਾਏ, ਪਰ ਮੈਂ ਬੰਦੇ ਕਿਸੇ ਨੂੰ ਵੀ ਨਹੀਂ ਬੁਲਾਇਆ।
ਤੁਸੀਂ ਕਿਉਂ ਮਾਰਿਆ ਪੁੱਤ?
ਮੈਂ ਮਾਰਿਆ ਹੀ ਨਹੀਂ ਨਾ।
ਫੇਰ ਬੰਦੇ ਕਿੰਨੇ ਬੁਲਾਏ, ਫਿਰ ਭੱਜੇ ਕਿਉਂ ਤੁਸੀਂ?
ਕਿ ਮੈਂ ਕਦੇ ਆਇਆ ਨਹੀਂ ਥਾਣੇ 'ਚ।
ਥਾਣੇ ਚ ਆਏ ਨਹੀਂ ਕਦੀ ਇਸ ਕਰਕੇ?
ਨਹੀਂ।
ਫਿਰ ਤੁਹਾਡੀ ਉਮਰਾਂ ਥਾਣੇ ਆਉਂਦੀਆਂ ਨਹੀਂ ਹੈ। ਸਕੂਲ ਦੇ ਵਿੱਚ ਸੰਸਕਾਰ ਲਓ, ਵਧੀਆ ਸੰਸਕਾਰ ਲਓ। ਕੜੇ ਮਾਰਨਾ ਕੀ ਹੋ ਜਾਊਗਾ?
ਕੁਛ ਵੀ ਨਹੀਂ।
ਕੁਛ ਹੋ ਜਾਊਗਾ?
ਨਹੀਂ।
ਬਦਮਾਸ਼ ਬਣਨਾ?
ਨਹੀਂ।
ਜੇਲ੍ਹਾਂ ਦੇ ਵਿੱਚ ਜ਼ਿੰਦਗੀ ਵਧੀਆ ਨਹੀਂ ਹੈਗੀ? ਹੈਗੀ ਵਧੀਆ?
ਨਹੀਂ।
ਮਾਂ ਕੀ ਕਰਦੀ, ਪਿਓ ਕੀ ਕਰਦਾ?
ਕੰਮ ਕਰਦੇ।
ਕਮਾ ਕੇ ਪੜ੍ਹਾ ਰਹੇ ਆ?
ਯੈਸ।
ਪੜ੍ਹਾ ਰਹੇ ਆ?
ਯੈਸ।
ਐਡਮਿਸ਼ਨ ਇੱਥੇ ਹੁੰਦੀ ਨਹੀਂ ਤਾਂ ਵੀ ਧੱਕੇ ਨਾਲ ਕਰਾ ਕੇ ਦਿੱਤੀ। ਫਿਰ ਤੂੰ ਆ ਗੁੰਡਾਗਰਦੀ ਕਰੇਂਗਾ ਪੁੱਤ?
ਮੈਂ ਕੁੱਟਿਆ ਹੀ ਨਹੀਂ ਇਹਨੂੰ।
ਤੈਨੂੰ ਕਿਉਂ ਬੁਲਾ ਕੇ ਲੈ ਕੇ ਗਏ ਬੱਚੇ? ਤੇਰੀ ਉਮਰ ਕਿੰਨੀ ਹੈ?
13।
ਕਿਉਂ ਬੁਲਾ ਕੇ ਲੈ ਕੇ ਗਏ ਤੈਨੂੰ?
किसको?
ਤੈਨੂੰ ਕਿਉਂ ਬੁਲਾ ਕੇ ਲੈ ਕੇ ਗਏ ਆ?
मेरे को कोई बुलाया नहीं था जी।
ਉਹ ਤਾਂ ਉਹਨਾਂ ਨੇ ਸਾਰਾ ਦੱਸਤਾ। ਜੋ ਨਹੀਂ ਬੁਲਾਇਆ ਫਿਰ ਤੂੰ ਆਇਆ ਕਿਉਂ? ਤੂੰ ਉੱਥੇ ਕਿਉਂ ਆਇਆ?
मेरे को पुलिस वालों ने बुलाया था, जाम में ले गया।
ਫਿਰ ਸਕੂਲ ਪੜਨ ਜਾਂਦਾ? ਕਿੰਨਵੀਂ ਚ ਪੜਦਾ?
7ਵੀਂ।
ਸੱਤਵੀਂ ਪੜਦਾ। ਇਹ ਰਿਸ਼ਤੇਦਾਰ ਨੇ ਤੇਰੇ? ਤੁਸੀਂ ਕਿਹਨਾਂ ਦੇ ਇਹਨਾਂ ਉੱਧਰੋਂ ਹੀ ਹੋ? ਤੂੰ ਸਕੂਲੇ ਪੜਦਾ?
पोता है सर, मेरा पोता है ये।
आपका पोता, आप कुछ एक मिनट, आपका पोता है ना, आप दादे लगते हो ना?
हाँ, इसका हाँ दादे।
आपकी उम्र कितनी है?
मेरे तो ज़्यादा हो गई, 60 से, हाँ 60 से ऊपर हो गई।
ज़्यादा होगी ना? आपने दुनिया में क्या देखा? बच्चे लड़ते अच्छा लगते हैं?
सब नहीं, खुद मैं हाथ जोड़ता हूँ कि बच्चे स्कूल पढ़ने के लिए भेजते हैं, माँ बाप पढ़ने के लिए भेजते हैं, इनके पिताजी भी नहीं है। पिताजी को 10 साल हो गया गुजरा हुआ।
तो गुंडा, मेरी बात सुनिए, गुंडागर्दी करने के लिए तो नहीं भेजते ना आप?
हाँ ना, नहीं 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 जी सर, ऐसे
तो क्या ये झुंड बना लेंगे, दहशतगर्दी कर देंगे, मार कूट कर देंगे, क्या फायदा?
ये हमको अब आना, हमको सब्जी बेचता हूँ रेहड़ी पे घुमा करके, माल पड़ा हुआ आ गया, माल खराब होगा।
आपको चक्कर काटने पड़ेंगे। अब परेशानी तो आपको आ गई ना।
हाँ, पानी परेशानी तो मेरे को आई।
ਪੁੱਤ ਦੇਖ, ਕੀ ਕਰੋਗੇ ਤੁਸੀਂ? ਇਹਨਾਂ ਨੂੰ ਥਾਣੇ ਲਿਆਓਗੇ ਤੁਸੀਂ?
No sir.
ਹੈਂ? ਤੁਹਾਨੂੰ ਮੈਨੂੰ ਸਮਝਾਉਣ ਦੀ ਜ਼ਰੂਰਤ ਨਹੀਂ ਹੈ, ਤੁਹਾਡੇ ਪ੍ਰਿੰਸੀਪਲ ਨੂੰ ਸਮਝਾਉਣ ਦੀ ਜ਼ਰੂਰਤ ਵੀ ਨਹੀਂ ਹੈ। ਤੁਸੀਂ ਆਪ ਸਿੱਖ ਸਕਦੇ ਹੋ ਆਪਣੇ ਮਾਪਿਓ ਕੋਲ।
ਯੈਸ।
10 साल इसके पिताजी गुजरा हो गया, मैं रेहड़ी खींच करके सर मैं जाते।
ਪੁੱਤ ਇੱਧਰ ਆਈ। ਤੁਸੀਂ ਛੁਡਾਇਆ ਸੀ ਪੁੱਤ? ਕਿੰਨੀ ਲੜਾਈ ਹੋ ਰਹੀ ਸੀ ਉੱਥੇ?
ਕਾਫੀ ਮਾਰ ਰਹੇ ਸੀਗੇ ਇਹਨੂੰ ਤੇ ਮੈਂ ਇਹਨੂੰ ਹਟਾਇਆ ਸੀ ਪਿੱਛੋਂ ਦੀ, ਤੇ ਫਿਰ ਮੇਰਾ ਭਰਾ ਆ ਗਿਆ, ਫਿਰ ਮੈਂ ਨਿਕਲ ਚਲਾ ਗਿਆ।
ਕਿੰਨੇ ਕੁ ਬੰਦੇ ਸੀਗੇ ਮੁੰਡੇ?
10-12 ਜਣੇ ਸੀਗੇ।
ਸਾਰੇ ਕੁੱਟਦੇ ਪਏ ਸੀਗੇ?
ਹਾਂਜੀ।
ਹੈਂ?
ਹਾਂਜੀ।
ਇਹ ਵੀ ਸੀਗਾ?
ਹਾਂਜੀ।
ਮੈਂ ਮਾਰਿਆ ਇਹਨੂੰ।
ਉਹ ਵੀ ਸੀਗਾ?
ਹੁਣ ਇੰਨਾ ਧਿਆਨ ਨਹੀਂ ਆਇਆ ਕੌਣ ਮਾਰ ਰਿਹਾ ਕੋਈ ਨਹੀਂ, ਪਰ ਦੇਖਿਆ ਸੀ ਮੈਂ ਖੜੇ ਨੂੰ।
ਅੱਛਾ, ਇਹ ਸਾਰੇ ਖੜੇ ਸੀਗੇ?
ਹਾਂਜੀ, ਖੜੇ ਸੀਗੇ।
ਯਾਰ ਤੁਹਾਡਾ ਬੱਚਾ ਪੜ੍ਹਾ ਰਹੇ ਹੋ ਤੁਸੀਂ, ਕੀ ਐਜੂਕੇਸ਼ਨ ਦੇਵੋਗੇ ਯਾਰ ਜੋ ਸਕੂਲਾਂ ਦੇ ਵਿੱਚ ਹੀ ਆਹੀ ਹੋਣ ਲੱਗ ਗਿਆ?
ਅਸੀਂ ਤਾਂ ਅੱਛੇ ਲਈ ਪਾਇਆ ਜੀ ਸਕੂਲੇ, ਦੱਸੋ ਸਾਨੂੰ ਕੀ ਪਤਾ ਸਕੂਲ 'ਚ ਇੱਦਾਂ ਦਾ ਕੰਮ ਹੋ ਰਿਹਾ।
ਤੇ ਪ੍ਰਿੰਸੀਪਲ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ, ਪ੍ਰਿੰਸੀਪਲ ਨੇ ਸਾਡਾ ਪੂਰਾ ਸਾਥ ਦਿੱਤਾ। ਪ੍ਰਿੰਸੀਪਲ ਨੇ ਸਾਨੂੰ ਲਿਖ ਕੇ ਸਵੇਰੇ ਇੱਥੋਂ ਥਾਣੇਦਾਰ ਜੀ ਗਏ ਸੀਗੇ, ਉਹਨਾਂ ਲਿਖ ਕੇ ਦਿੱਤਾ, ਤੁਸੀਂ ਦੱਸੋ ਜੀ, ਜੇ ਤੁਸੀਂ ਕਹੋਗੇ ਬੱਚੇ ਅਸੀਂ ਰੱਖਾਂਗੇ, ਨਹੀਂ ਤਾਂ ਅਸੀਂ ਸਕੂਲ ਚੋਂ ਕੱਢ ਦਾਂਗੇ।
ਹੂੰ ਹੂੰ ਹੂੰ
ਪ੍ਰਿੰਸੀਪਲ ਨੇ ਸਾਨੂੰ ਇਹ ਕਿਹਾ।
ਮਤਲਬ ਇਹ ਕਿਹੜੀ ਸ਼ੈ ਹੋਊਗੀ ਪਿੱਛੇ ਗਲਤ ਚੀਜ਼ ਬਣਾਤੀ ਤੇ ਉਸ ਤੋਂ ਬਾਅਦ ਵਿਰੋਧ ਬੱਚੇ ਦੇ ਪਿੱਛੇ ਬਣਾਉਣ ਦੀ ਵਜ੍ਹਾ ਕੀ ਹੈ? ਕਿਉਂ ਬਣਾਤਾ ਬੱਚੇ ਪਿੱਛੇ ਗਲਤ ਚੀਜ਼?
ਫਿਰ ਬੱਚੇ ਨੂੰ ਇਹ ਗੱਲ ਕਹਿੰਦੇ ਆ ਕਿ ਦੁਬਾਰਾ ਤੂੰ ਜੇ ਪੁਲਿਸ ਸ਼ਿਕਾਇਤ ਕੀਤੀ ਤੈਨੂੰ ਹੋਰ ਮਾਰਾਂਗੇ।
ਇਹ ਕਿੰਨੇ ਕਿਹਾ ਪੁੱਤ ਤੈਨੂੰ ਜਦੋਂ ਪੁਲਿਸ ਕੰਪਲੇਂਟ ਕੀਤੀ ਤਾਂ?
ਆ ਸੀਗਾ ਤੇ ਇੱਕ ਮੁੰਡਾ ਜਿਹੜਾ ਨਵਾਂ ਆਇਆ ਉਹ ਸੀਗਾ ਨਾਲ।
ਅੰਦਰ ਗਿਆ, ਅੰਦਰ ਗਿਆ।
ਕੀ ਕਹਿੰਦੇ ਅਗਰ ਪੁਲਿਸ ਕੰਪਲੇਂਟ ਕਰੇਗਾ ਤਾਂ ਤੇਰੇ ਤੇ ਹੋਰ ਕੁੱਟਾਂਗੇ।
ਅੰਦਰ ਗਿਆ। ਕਹਿੰਦੇ ਜੇ ਮੇਰਾ ਨਾਮ ਕੱਟਿਆ ਗਿਆ ਜਾਂ ਤੂੰ ਪੁਲਿਸ ਕੰਪਲੇਂਟ ਕਰੇਂਗਾ ਫਿਰ ਤੈਨੂੰ ਹੋਰ ਫਿਰ ਤੈਨੂੰ ਦੇਖ ਲਾਂਗੇ।
ਫਿਰ ਪੁੱਤ ਤੁਸੀਂ ਗਲਤ ਚੀਜ਼ ਬਣਾਓ ਹੀ ਨਾ ਬੱਚੇ ਪਿੱਛੇ, ਬੱਚਾ ਪੜ੍ਹਦਾ ਪਿਆ, ਤੁਸੀਂ ਗਲਤ ਚੀਜ਼ ਕਾਹਦੇ ਬਣਾਓਗੇ? ਫਿਰ ਉੱਤੋਂ ਤੁਸੀਂ ਬਦਮਾਸ਼ੀ ਵੀ ਕਰੋਗੇ, ਛੋਟੀ ਛੋਟੀ ਉਮਰਾਂ ਤੁਹਾਡੀਆਂ ਤੇ ਬਦਮਾਸ਼ੀ ਕਰੋਗੇ, ਕਾਹਦਾ ਫਾਇਦਾ ਤੁਹਾਡਾ ਪੜ੍ਹਨ ਦਾ? ਤੁਹਾਡੇ ਮਾਂ ਪਿਓ ਕਿਉਂ ਪੜ੍ਹਾਉਣ? ਅਗਰ ਪੁਲਿਸ ਸੰਸਕਾਰ ਦਿੰਦੀ ਹੈ, ਪ੍ਰਿੰਸੀਪਲ ਸੰਸਕਾਰ ਦਿੰਦਾ, ਮੈਂ ਵੀ ਤੁਹਾਨੂੰ ਸੰਸਕਾਰ ਦੇਣੀ ਹੈ, ਕੀ ਫਾਇਦਾ?
ਮੈਂ ਤਾਂ ਇਹਨੂੰ ਇਹ ਗੱਲ ਕਿਹਾ ਹੀ ਨਹੀਂ, ਕਿਹਾ ਤਾਂ ਦੂਜੇ ਨੇ।
ਤੂੰ ਸਕੂਲ ਪੜ੍ਹਦਾ?
ਤੂੰ ਸਕੂਲੇ ਪੜ੍ਹਦਾ?
ਯੈਸ।
ਫਿਰ ਤੂੰ ਕੀ ਕਰਦਾ ਸੀ ਉੱਥੇ?
ਫਿਰ ਕਿਉਂ ਬਦਮਾਸ਼ੀ ਕਰਦੇ ਹੋ ਉੱਥੇ? ਕਿਉਂ ਤੁਸੀਂ ਕਿਉਂ ਗਏ ਸੀਗੇ? ਤੁਹਾਨੂੰ ਬੁਲਾਇਆ ਸੀਗਾ ਕਿ ਤੁਸੀਂ ਮਜ਼ੇ ਲੈਣ ਗਏ ਸੀਗੇ?
ਨੋ। बस ऐसे ही।
ਮਜ਼ੇ ਲੈਣ ਕਿ ਕੁੱਟਦੇ ਪਏ ਆਪਾਂ ਵੀ ਦੇਖ ਲਈਏ, ਹੱਥ ਸਾਫ਼ ਹੋ ਜਾਊਗਾ, ਹਨਾ?
ਚਪੇੜ ਮਾਰੂ, ਤੂੰ ਚਪੇੜ ਮਾਰੂ।
ਮੈਂ ਮਾਰਿਆ ਹੀ ਨਹੀਂ।
ਇਹਨੇ ਹੀ ਮੈਨੂੰ ਕਿਹਾ ਸੀ ਵੀ ਇਹਨੇ ਹੀ ਮੈਨੂੰ ਕਿਹਾ ਸੀ ਵੀ ਤੂੰ ਮੁੰਨਾ ਦਾ ਨਾਮ ਕਿੱਦਾਂ ਲੈ ਲਿਆ, ਗਲਤੀ ਨਾਲ ਵੀ ਕਿੱਦਾਂ ਲੈ ਲਿਆ।
ਹਾਂ ਬੱਚੇ ਨੂੰ ਕਹੇ ਰਾਜਾ ਜੀ, ਤੁਸੀਂ ਕਿੱਦਾਂ ਫਿਰ ਬੱਚਿਆਂ ਨੂੰ ਸੰਸਕਾਰ ਮਿਲਣਗੇ?
ਮੈਂ ਕਿਹਾ ਵੀ ਇਹਦੀ ਗਲਤੀ ਸੀਗੀ ਤਾਂ ਨਾਮ ਲਿੱਤਾ ਮੈਂ।
ਮੈਂ ਉਹੀ ਕਹਿੰਦਾ ਵੀ ਅਸੀਂ ਜੇ ਪ੍ਰਾਈਵੇਟ ਸਕੂਲਾਂ 'ਚੋਂ ਇਹਨਾਂ ਨੇ ਕੱਢ ਕੇ, ਚਲੋ ਸਰਕਾਰ ਦੇ ਵੱਲ ਦੇਖ ਕੇ ਵੀ ਚਲੋ ਸਰਕਾਰੀ ਸਕੂਲਾਂ 'ਚ ਸ਼ਾਇਦ ਇਹ ਚੀਜ਼ ਨਹੀਂ ਹੋਊਗੀ, ਪਰ ਜੋ ਪ੍ਰਾਈਵੇਟ ਸਕੂਲਾਂ ਦੇ ਉਹੀ ਪੈਟਰਨ 'ਤੇ ਬਦਮਾਸ਼ੀ ਇੱਥੇ ਹੋ ਰਹੀ ਹੈ।
ਹੂੰ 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 ਹੂੰ
ਅਤੇ ਤੁਸੀਂ ਇਹ ਦੇਖ ਲਓ ਵੀ ਕਿੰਨੀ ਉਮਰ ਹੈ, ਕਿੰਨੇ ਕਿੰਨੇ ਨਿਆਣੇ ਨੇ।
ਹੂੰ
ਅਤੇ ਅਸੀਂ ਵੀ ਨਹੀਂ ਚਾਹੁੰਦੇ ਵੀ ਚਲੋ ਇਹਨਾਂ ਬੱਚਿਆਂ 'ਤੇ ਕਾਰਵਾਈ ਹੋਵੇ, ਪਰ ਘੱਟੋ ਘੱਟ ਇਹਨਾਂ ਬੱਚਿਆਂ ਨੂੰ ਅੱਖ ਦੀ ਸ਼ਰਮ ਤੇ ਹੋਵੇ ਵੀ ਅਸੀਂ ਗਲਤੀ ਕੀਤੀ ਹੈ।
ਬਿਲਕੁਲ
ਇਹ ਤੁਸੀਂ ਦੇਖ ਲਓ, ਉਹਨਾਂ ਨੂੰ ਕੋਈ ਸ਼ਰਮ ਹੀ ਹੈ ਨਹੀਂ, ਨਹੀਂ ਰਿਅਲਾਈਜ਼ ਨਹੀਂ ਕਰ ਰਹੇ।
ਰਿਅਲਾਈਜ਼ ਨਹੀਂ ਕਰ ਪਾ ਰਹੇ ਨੇ। ਤੁਸੀਂ ਕਹਿਤਾ, ਸਾਫ਼ ਕਹਿਤਾ ਕਿ ਅਸੀਂ ਇਹਨਾਂ ਨੂੰ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਅਗਰ ਤੁਸੀਂ ਰਿਅਲਾਈਜ਼ ਕਰ ਲਓਗੇ ਸਾਡੇ ਕੋਲ ਗਲਤੀ ਹੋ ਗਈ, ਪੁੱਤ ਇਹਨਾਂ ਨੇ ਕੀ ਕਰਾਉਣਾ?
ਮਾਂ ਪਿਓ ਸ਼ਹਿ ਦਿੰਦੇ ਆ।
ਅੱਛਾ।
ਇਹ ਮੈਂ ਇਹੀ ਗੱਲ ਇਹਨਾਂ ਨੂੰ ਕਹਿ ਰਿਹਾ, ਜਿਹੜੇ ਵੱਡੇ ਵੱਡੇ ਗੈਂਗਸਟਰ ਆ ਨਾ, ਇੱਥੋਂ ਦੀ ਸਟਾਰਟ ਹੁੰਦੇ ਆ।
ਹੂੰ ਹੂੰ
ਇਹ ਜਿਹੜਾ ਨਾ ਗੈਂਗਸਟਰ ਵੱਡੇ ਵੱਡੇ ਆ, ਇੱਥੋਂ ਦੀ ਉਹਨਾਂ ਦੀ ਸ਼ੁਰੂਆਤ ਹੁੰਦੀ ਹੈ ਅਤੇ ਉੱਥੇ ਤੱਕ ਪਹੁੰਚਦੇ ਨੇ।
ਹੂੰ ਹੂੰ ਥਾਣੇ ਕਿਉਂ ਆਏ ਰਾਜਾ ਜੀ ਫਿਰ?
ਥਾਣੇ ਦੇਖੋ ਜੀ, ਇਹਨਾਂ ਦੀ ਗਲਤੀ ਜੇ ਉੱਥੇ ਰਿਅਲਾਈਜ਼ ਕਰਦੇ ਤਾਂ ਆਪਾਂ ਨੂੰ ਥਾਣੇ ਆਉਣ ਦੀ ਲੋੜ ਨਹੀਂ ਸੀ। ਹੁਣ ਥਾਣੇ ਮਜਬੂਰੀ 'ਚ ਆਇਆ ਭਾਈ, ਇਹਨਾਂ ਨੂੰ ਕੋਈ ਸ਼ਰਮ ਹੀ ਨਹੀਂ ਅੱਖ ਦੀ।
ਤੇ बेटा जो शर्ट के पीछे बनाया गया था वो किसने बनाया था?
इसने उसने लड़के ने बनाया था, इसी को पता होगा।
अच्छा, उसने बनाया था।
हाँ जी, और मैं और इसको पहले 10वीं वालों ने मारा था और मेरे को मेरा नाम फंसा दिया नजायज ही।
आपने लड़के इकट्ठे किए थे?
नहीं, मैंने कोई लड़का नहीं इकट्ठा करा। मैं अपनी बहन मेरी बाहर खड़ी थी, अंदर पहले जहाँ साइकिल खड़ी होती है, इसको मुंडे ने पकड़ के घेरा था, पूछो घेरा था कि नहीं घेरा था। फिर इसको बाहर मुंडों ने घेरा। फिर मैं जैसे वहाँ लड़ाई हो रही है, मैं यहाँ खड़ा होकर देख रहा हूँ, उसने मुझे ही फंसा दिया उल्टा, हम सारों को फंसा दिया ना।
तुम चारों क्या कर रहे थे वहां पे?
हम वहाँ लड़ाई देख रहे थे, हमारी नाक पे आके स्टेपलर लगा दिया और ये उसी ने हमारी नाक पे स्टेपलर लगाया था।
किसने लगाया? पिन लगी आपके?
पिन नहीं लगी, वैसे नहीं होती, खाली खाली ऐसे कर रहा था हमारे।
ਕਹਿ ਰਹੀ ਹਾਂ ਮੈਂ ਵੀ।
ਇਹ ਤਸਵੀਰ ਹੈ ਕਿ ਹਾਂ ਵੀ ਇਹ ਬੱਚਾ ਵੀ ਇੱਦਾਂ ਬੋਲਦਾ ਪਿਆ।
ਮੈਂ ਉਹ ਕਰੂੰਗੀ। ਹਾਂ, ਕੈਮਰਾ ਚੈੱਕ ਕਰਾਓ।
ਸਰ ਨਾਲ ਡਿਵੀਜ਼ਨ ਨੰਬਰ 7 ਤੋਂ ਅਵਤਾਰ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਅਵਤਾਰ ਜੀ, ਕੀ ਮਸਲਾ ਹੈ ਕੀ ਹੈ? ਇਸ ਬੱਚੇ ਐਜੂਕੇਸ਼ਨ ਪ੍ਰਾਪਤ ਕਰਨ ਵਾਲੇ ਬੱਚੇ ਨੇ, ਇਹ ਸਕੂਲਾਂ ਦੇ ਵਿੱਚ ਇੱਦਾਂ ਦੀ ਹਰਕਤ ਕਰਨਗੇ ਤਾਂ ਫਿਰ ਕੀ ਬਣੇਗਾ ਇਹਨਾਂ ਦਾ?
ਬਹੁਤ ਮਾੜੇ ਹਾਲਾਤ ਆ। ਮੈਂ ਇੱਥੇ ਡਿਊਟੀ ਅਫਸਰ ਸੀ ਪਰਸੋਂ ਸ਼ਨੀਵਾਰ, ਮੇਰੇ ਕੋਲ ਪ੍ਰੀਤ ਮੁੰਡਿਆਂ ਦੇ ਨਾਂ ਦਾ ਆਇਆ, ਇਹਦੀ ਦਾਦੀ ਆਈ ਨਾਲ ਲੈ ਕੇ। ਪਹਿਲੋਂ ਇਹ ਮੇਰੇ ਤੋਂ, ਮੈਂ ਇੱਥੇ ਥਾਣੇ ਨਹੀਂ ਸੀ, ਮੈਂ ਬਾਅਦ ਚ ਆਇਆ। ਪਹਿਲੋਂ ਇੱਥੇ ਲੇਡੀ ਸੀ, ਮੈਂ ਸਾਡੇ ਇੱਕ ਲੇਡੀ ਕਾਂਸਟੇਬਲ, ਉਹਦੇ ਨਾਲ ਇਹਨੇ ਗੱਲਬਾਤ ਕੀਤੀ ਆਣ ਕੇ। ਇਹ ਡਰਦਾ ਮੁੰਡਾ ਹੀ ਆ, ਅੰਦਰ ਵੜ ਗਿਆ। ਉਹ ਜਿਹੜੇ ਤਿੰਨ ਚਾਰ ਪੰਜ ਛੇ ਮੁੰਡੇ ਸੀ ਨਾ, ਉਹ ਬਾਹਰ ਖਲੋਤੇ ਰਹੇ ਇੱਥੇ ਥਾਣੇ ਦੇ। ਹਾਂਜੀ, ਇਹ ਡਰਦਾ ਮੁੰਡਾ ਮੁੜ ਕੇ ਚਲੋ ਅਸੀਂ ਕੰਪਲੇਨ ਨਹੀਂ ਲਿਖੀ ਜਾਂਦੇ ਵੀ ਕੋਈ ਗੱਲ ਨਹੀਂ ਸਮਝਾਵਾਂਗੇ, ਪਰ ਸਕੂਲੇ ਜਾ ਕੇ ਸਮਝਾ ਦਾਂਗੇ। ਹਾਂਜੀ, ਇਹ ਜਦੋਂ ਘਰ ਗਿਆ, ਘਰ ਪੇਰੈਂਟਸ ਨੇ ਵੇਖਿਆ ਇਹਦੀ ਹਾਲਾਤ, ਵਾਹਵਾ ਚਪੇੜਾਂ ਚਪੂੜਾਂ ਇਹਦੇ ਵੱਜੀਆਂ ਸੀ। ਇਹ ਫੇਰ ਦਾਦੀ ਆਪਣੀ ਨਾਲ ਲੈ ਕੇ ਤੇ ਆਇਆ ਇੱਥੇ ਸਾਡੇ ਕੋਲ, ਇਹਨੇ ਕੰਪਲੇਨ ਲਿਖਾਈ ਆ। ਫਿਰ ਅਸੀਂ ਇਹਨੂੰ ਹੌਸਲਾ ਹੌਸਲਾ ਦੇ ਕੇ ਮੈਂ ਕਿਹਾ ਵੀ ਸੰਡੇ ਨੂੰ ਮੰਡੇ ਨੂੰ ਜਾਵਾਂਗੇ ਕਾਲਜ, ਸਕੂਲ ਜਾਵਾਂਗੇ, ਸਕੂਲੇ ਜਾ ਕੇ ਪ੍ਰਿੰਸੀਪਲ ਨਾਲ ਮਿਲਾਂਗੇ, ਤੁਸੀਂ ਜਾਇਓ, ਜੇ ਉੱਥੇ ਆਏ ਹੋਣਗੇ ਬੱਚੇ ਤੇ ਮੈਨੂੰ ਫੋਨ ਕਰਿਓ, ਮੈਂ ਸਕੂਲੇ ਆ ਜਾਵਾਂਗਾ। ਮੈਂ ਅੱਜ ਤਕਰੀਬਨ 9 ਕੁ ਵਜੇ ਨਾਲ, 9:30 ਵਜੇ ਨਾਲ ਮੈਂ ਆਇਆ ਜਦੋਂ ਡਿਊਟੀ ਤੇ, ਤੇ ਇਹਨਾਂ ਦਾ ਇਹਦੇ ਦੀ ਪ੍ਰੀਤ ਦੀ ਦਾਦੀ ਦਾ ਫੋਨ ਮੈਨੂੰ ਆਇਆ ਵੀ ਤੁਸੀਂ ਆਓ ਸਕੂਲੇ। ਮੈਂ ਸਕੂਲੇ ਗਿਆ ਵਾਂ, ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਆ। ਉਹਨੇ ਆਖਿਆ ਵੀ ਬੱਚਿਆਂ ਦੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਬੱਚਿਆਂ ਨੇ ਮਾੜੀ ਹਰਕਤ ਕੀਤੀ ਆ ਪ੍ਰੀਤ ਦੇ ਨਾਲ, ਵੀ ਕੁੱਟਿਆ ਮਾਰ ਕੀਤੀ ਆ। ਫਿਰ ਮੈਂ ਆਖਿਆ ਵੀ ਦੱਸੋ ਬੱਚੇ ਕਿਹੜੇ ਆ। ਉਹਨਾਂ ਚਾਰ ਬੱਚੇ ਬੁਲਾਏ ਉੱਥੋਂ ਸਕੂਲ ਚੋਂ। ਉਹਨਾਂ ਚੌਂ ਬੱਚਿਆਂ ਨੂੰ ਆਂਦੇ ਵੀ ਇਹ ਬੱਚਿਆਂ ਦੀ ਦੋ ਤਿੰਨਾਂ ਦੀ ਅੱਗੇ ਵੀ ਹਰਕਤ ਵੀ ਮਾੜੀ ਆਈ ਆ, ਵੀ ਨਹੀਂ ਚੰਗੇ ਲੱਗੀਦਾ। ਮੈਂ ਕਿਹਾ ਵੀ ਇਹਨਾਂ ਨੂੰ ਇੱਦਾਂ ਕਰੋ, ਇਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਨਾ ਤੁਸੀਂ ਥਾਣੇ ਭੇਜੋ, ਇਹਨਾਂ ਨੂੰ ਸਮਝਾ ਕੇ ਜੇ ਤੇ ਰਾਜੀਨਾਮਾ ਹੋ ਜਾਏਗਾ ਠੀਕ ਆ, ਉਹਨਾਂ ਤੱਕ ਇਹਨਾਂ ਨੂੰ ਇੱਥੋਂ ਟਰਮੀਨੇਟ ਕਰੋ।
ਬਿਲਕੁਲ ਸਹੀ ਗੱਲ।
ਠੀਕ ਆ, ਇਹਨਾਂ ਨੂੰ ਸਕੂਲੇ ਵੜਨ ਨਹੀਂ ਦੇਣਾ ਤੁਸੀਂ ਜਿੰਨਾ ਤੱਕ ਆਪਣੇ ਮਾਂ ਪੇਰੈਂਟਸ ਨੂੰ ਕੀ ਪਤਾ ਲੱਗੇ ਵੀ ਸਾਡਾ ਬੱਚਾ ਇੱਦਾਂ ਕਰਦਾ।
ਪਨਿਸ਼ ਤਾਂ ਮਿਲਣੀ ਚਾਹੀਦੀ ਹੈ।
ਠੀਕ ਹੈ ਨਾ। ਇਹ ਹੁਣ ਆਏ ਆ, ਮੈਂ ਤੇ ਗਿਆ ਸੀ ਕਿਤੇ ਦੂਜੀ ਦਰਖਾਸਤ ਦੇ ਸੰਬੰਧ 'ਚ ਗਿਆ ਸੀ, ਤੇ ਆਏ ਥਾਣੇ, ਦੇਖਦੇ ਆ ਜੇ ਤੇ ਇਹਨੇ ਆਪਣੀ ਗਲਤੀ ਤੋਂ ਅਹਿਸਾਸ ਕਰਦੇ ਆ ਤੇ ਠੀਕ ਆ, ਨਹੀਂ ਤੇ ਫਿਰ ਦੇਖਦੇ ਕੀ ਵੀ ਜੋ ਵੀ ਗੱਲਬਾਤ ਹੋਊਗੀ।
ਬਿਲਕੁਲ, ਇਹ ਪੁਲਿਸ ਹੈ, ਸਾਡੇ ਨਾਲ ਅਵਤਾਰ ਜੀ ਮੌਜੂਦ ਨੇ। ਬਿਲਕੁਲ ਸੋਹਣੀ ਗੱਲ ਵੀ ਕੀਤੀ ਹੈ ਕਿ ਹਾਂ ਵੀ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਬਿਲਕੁਲ ਸਕੂਲੇ ਪਨਿਸ਼ਮੈਂਟ ਵੀ ਮਿਲਣੀ ਚਾਹੀਦੀ ਹੈ ਬੱਚਿਆਂ ਨੂੰ। ਜਿਹੜਾ ਇਹਨਾਂ ਨੇ ਗੱਲ ਵੀ ਕੀਤੀ ਉੱਥੇ ਕਿ ਸਕੂਲੇ ਜਿਹੜਾ ਇਹਨਾਂ ਨੂੰ ਨਾ ਹਜੇ ਰੱਖਿਆ ਜਾਏ, ਹਫਤਾ 2 ਹਫਤੇ ਜਿਹੜੇ ਇਹਨਾਂ ਨੂੰ ਸਕੂਲ ਚੋਂ ਕੱਢ ਦਿੱਤਾ ਜਾਵੇ ਤਾਂ ਕਿ ਇਹਨਾਂ ਨੂੰ ਕੁਝ ਸਬਕ ਮਿਲੇ ਕਿ ਹਾਂ ਵੀ ਅਸੀਂ ਲੜਾਂਗੇ ਤਾਂ ਸਾਨੂੰ ਸਕੂਲੋਂ ਕੱਢ ਦਿੱਤਾ ਜਾਊਗਾ। ਲੇਕਿਨ ਪੁਲਿਸ ਵੀ ਬਖੂਬੀ ਵਧੀਆ ਕੰਮ ਕਰ ਰਹੀ ਹੈ ਤੇ ਹੁਣ ਦੇਖਦੇ ਹਾਂ ਕਿ ਹੁਣ ਮਾਫੀ ਮੰਗਦੇ ਆ, ਕੀ ਮੰਗਦੇ ਆ, ਕੀ ਨਹੀਂ ਮੰਗਦੇ ਨੇ, ਕਿ ਅਵਤਾਰ ਜੀ ਨੇ ਸਾਫ਼ ਕਹਿਤਾ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।